ਲਓ ਵੀ ਮਿੱਤਰੋ, ਅੰਦਰ ਤੇ ਆ ਚੁੱਕੇ ਆ ਤੇ ਅੰਦਰ ਬਾਈ ਤੁਸੀਂ ਵੇਖ ਹੀ ਸਕਦੇ ਜੇ, Vlog ਬਣਾਉਣ ਲਈ ਤੇ ਇਹ ਜਗ੍ਹਾ ਬਹੁਤ ਵਧੀਆ ਵੈਸੇ। ਸੋ ਗਾਇਸ, ਫਸਟ ਟਾਈਮ ਅਲਫਾਵੰਨ ਮਾਲ 'ਚ ਆ ਰਿਹਾ ਮੈਂ ਤੇ ਮੈਨੂੰ ਪਤਾ ਹੀ ਨਹੀਂ ਆ, ਤੇ ਗੁਰਵਿੰਦਰ ਨੇ ਦੱਸਿਆ, ਆਂਦਾ ਆਹ ਸਾਰਾ ਅਲਫਾਵੰਨ ਮਾਲ ਆ। ਉਹ ਪਹੁੰਚ ਚੁੱਕੇ ਆ Amritsar ਸਟੇਸ਼ਨ ਤੇ। ਤੇ ਆ ਮੁੰਡੇ ਵਾਲਾ ਆ ਤੇ ਮਾਮਾ Amritsar ਆ ਵੀ ਜਾਈਏ ਤਾਂ ਵੀ ਨਹੀਂ ਮੁੱਕਣਾ। ਇਹ ਕਿੰਨੇ ਵਾਲਾ ਲੈ ਆਇਆ ਵਾ?
ਇਹ ਭਰਾ 150 ਖਰਚਿਆ ਵਾ।
So hey guys, welcome to my new vlog. ਤੇ ਗਾਇਸ, ਅੱਜ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਤੇ ਮੈਂ ਤੇ ਮੇਰੇ ਨਾਲ ਜੋਬਨ ਤੇ ਹੋਰ ਮੇਰੇ ਦੋਸਤ ਜਾ ਰਹੇ ਆ ਗੁਰਦੁਆਰਾ ਦਰਬਾਰ ਸਾਹਿਬ ਜਾ ਰਹੇ ਆਪਾਂ। ਤੇ ਅੱਜ ਬਹੁਤ ਦਿਨਾਂ ਬਾਅਦ Vlog ਆ ਰਿਹਾ, ਲੌਂਗ Vlog, ਉਹ ਵੀ ਦਰਬਾਰ ਸਾਹਿਬ ਦਾ। ਤੇ ਨਾਈਟ ਵਿਊ ਵਿਖਾਵਾਂਗੇ ਅੱਜ ਦਰਬਾਰ ਸਾਹਿਬ ਦਾ। ਆਹ ਵੇਖੋ, ਫੋਨ ਆ ਵੀ ਗਿਆ ਫੇਰ। ਤੇ ਚਲੋ ਗਾਇਸ, ਚੱਲਦੇ ਆਂ ਤੇ ਰਾਹ 'ਚ ਜਾਂਦੇ ਆਂ ਤੇ ਤੁਹਾਨੂੰ ਰਾਹ ਦਾ ਸਾਰਾ ਵਿਊ ਵਿਖਾਉਂਦੇ ਬਾਅਦ 'ਚ ਦਰਬਾਰ ਸਾਹਿਬ ਦਾ। ਚੈਨਲ ਤੇ ਨਵੇਂ ਜੀ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਚਲੋ ਚੱਲਦੇ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ, ਅੱਜ ਦਾ ਮੌਸਮ ਵੀ ਬਹੁਤ ਘੈਂਟ ਹੋਇਆ ਆ ਤੇ ਨਾਲ ਆਪਣੇ ਸਾਰੇ ਟੀਮ ਦੇ ਮੈਂਬਰ ਇੱਥੇ ਖਲੋ ਗਏ ਆ। ਆਹ ਇਕੱਲੇ ਮੁੰਡੇ ਨੇ ਨਹੀਂ ਜਾਣਾ, ਬਾਕੀ ਇਹਨਾਂ ਸਾਰਿਆਂ ਨੇ ਜਾਣਾ ਵਾ। ਤੇ ਚਲੋ ਚੱਲਦੇ ਆ ਫਿਰ, ਬੱਸ ਦੀ ਵੇਟ ਹੋ ਰਹੀ ਇੱਥੇ। ਸੋ ਗਾਇਸ, ਹੁਣ ਆਪਾਂ ਬੱਸ ਤੋਂ ਉਤਰ ਕੇ ਤੇ ਆਪਣੇ ਬਟਾਲੇ ਪਹੁੰਚ ਚੁੱਕੇ ਆ ਤੇ ਸਿੱਧਾ ਆਪਾਂ ਸਟੇਸ਼ਨ ਤੇ ਜਾਣ ਡੇ। ਆਪਣੇ ਨਾਲ ਆ ਬਾਕੀ ਮੁੰਡੇ, ਆਪਣੇ ਦੋਸਤ ਆਪਣੇ, ਇਹ ਸਾਰੇ ਜਾਣ ਡੇ ਆ। ਤੇ ਚਲੋ ਤੁਰ ਕੇ ਚੱਲਦੇ ਆ ਸਟੇਸ਼ਨ ਤੱਕ, ਥੋੜਾ ਜਿਹਾ ਰਹਿ ਗਿਆ ਵਾ। ਸਟੇਸ਼ਨ ਤੇ ਜਾ ਕੇ ਫਿਰ ਕਰਦੇ ਉੱਥੇ ਜਾ ਕੇ ਕੰਟੀਨਿਊ ਆਪਾਂ। ਲਓ ਵੀ ਮਿੱਤਰੋ, ਇੱਧਰ ਤੁਸੀਂ ਵੇਖ ਹੀ ਸਕਦੇ ਜੇ, ਹੁਣ ਆਪਾਂ ਪਹੁੰਚ ਚੁੱਕੇ ਆ ਬਟਾਲੇ ਦੇ ਸਟੇਸ਼ਨ ਤੇ। ਤੇ ਆਓ ਸਾਹਮਣੇ ਇੱਕ ਟ੍ਰੇਨ ਲੱਗੀ ਆ, ਇਹ ਪਰ ਜਾਣੀ ਆ ਗੁਰਦਾਸਪੁਰ ਵੱਲ, ਪਠਾਨਕੋਟ ਜਾਏਗੀ। ਤੇ ਜੋਬਨ ਤੇ ਮਿਹਰਬਾਨ ਆਓ ਦੋਵੇਂ ਆਉਣ ਡੇ ਆ। ਜੋਬਨ ਹੀ ਇਕੱਲਾ ਆਉਣ ਡਿਆ, ਮਿਹਰਬਾਨ ਕਿੱਥੇ ਚਲ ਗਿਆ? ਟਿਕਟਾਂ ਕਟਾ ਕੇ ਆਉਣ ਡੇ ਆ। ਤੇ ਚਲੋ ਗਾਇਸ, ਚੱਲਦੇ ਆ। ਆਪਣਾ ਗੁਰਵਿੰਦਰ ਵੀ ਇੱਥੇ ਫੋਨ ਫੜ ਕੇ ਖਲੋਤਾ ਵਾ। ਅੱਜ ਪੂਰੀ ਪੱਗ ਬੰਨ੍ਹ ਕੇ ਆਇਆ, ਸਕਿਨ ਕਲਰ ਦੀ ਪੱਗ ਦੇ ਨਾਲ ਲਾਈ ਪੂਰੀ ਅੱਗ। ਤੇ ਚਲੋ ਫਿਰ ਗਾਇਸ, ਟ੍ਰੇਨ ਆਉਣ ਡਈ ਆਪਣੀ ਵੀ 7 ਵਜੇ ਆਉਣੀ ਆ, ਲੇਟ ਹੋ ਗਈ ਅੱਜ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ, ਮਿਹਰਬਾਨ ਵੱਲ ਕੱਲਾ ਕੱਲਾ ਕੋਕ ਲਿਆ ਕੇ ਤੇ ਨਾਲ ਆ ਪੈਕਟ ਲਿਆ ਕੇ ਤੇ ਖਾਣ ਡਿਆ। ਲਿਆਓ ਭਾਜੀ, ਪੂਰਾ ਪੈਕਟ ਇੱਧਰ ਫੜਾ ਨਾ।
ਆਹੀ ਗੱਲ, ਪੈਸੇ ਖਰਚੇ ਹੀ
ਪੈਸੇ ਖਰਚੇ ਆ ਗਏ।
ਮੁਫਤ ਕਰੋ, ਗਰੀਬਾਂ ਤੇ ਰਹਿਮ ਕਰੋ।
ਵੀ ਮਿੱਤਰੋ ਤੁਸੀਂ ਵੇਖ ਸਕਦੇ, ਮਿਹਰਬਾਨ ਫਨ ਪੌਪ ਲੈ ਕੇ ਆਇਆ ਆਪਣੇ ਲਈ। ਓ ਯੈਸ, ਮਾੜਾ ਇੱਧਰ ਵੇਖਿਓ। ਹਾਂ, ਉਹ ਤੇਰਾ ਭਲਾ ਹੋਏ। ਆ ਤੇ ਮਾਮਾ Amritsar ਆ ਵੀ ਜਾਈਏ ਤਾਂ ਵੀ ਨਹੀਂ ਮੁੱਕਣਾ। ਇਹ ਕਿੰਨੇ ਵਾਲਾ ਲੈ ਆਇਆ ਵਾ?
ਇਹ ਭਰਾ 150 ਖਰਚਿਆ ਵਾ।
अरे, कहना क्या चाहते हो?
150 ਖਰਚਿਆ ਵਾ?
ਹੋਰ ਯਾਰ, ਰੰਧਾਵਾ ਸਾਹਿਬ
150 ਜੋਬਣਾ ਆ ਕੇ ਗੱਲਾਂ ਕਰਨ ਡਿਆ ਵਾ।
ਜਨਰਲ ਡੱਬਾ ਆ ਗਿਆ, ਅੱਗੇ ਚੱਲੀ।
ਇੱਧਰ ਵੀ ਗਾਇਸ ਤੁਸੀਂ ਵੇਖ ਸਕਦੇ, ਟ੍ਰੇਨ ਤੇ ਆ ਚੁੱਕੀ ਆ ਤੇ ਇਹ ਜਾਣੀ ਆਪਣੀ ਸਿੱਧੀ ਟਾਟਾ ਨਗਰ ਵੱਲ ਜਾਣੀ ਆ। ਜੰਮੂ ਤਵੀ ਆ, ਇਹ ਜੰਮੂ ਵੱਲੋਂ ਆਈ ਆ। ਤੇ ਪਰ ਗਾਇਸ, ਇਹ ਤਾਂ ਬਹਿਣਾ ਨਹੀਂ ਅਸੀਂ, ਕਿਉਂਕਿ ਇਹ ਤਾਂ ਬਹਿ ਗਏ ਤੇ ਆਓ ਸਾਹਮਣੇ ਏਸੀ ਡੱਬੇ ਆ ਤੇ ਬਾਕੀ ਉਹ ਜਨਰਲ ਡੱਬੇ ਤੇ ਉਹ ਕਾਫੀ ਅੱਗੇ ਚੱਲ ਚੁੱਕੇ ਆ। ਉੱਥੇ ਤੇ ਸਟੇਸ਼ਨ ਵੀ ਨਹੀਂ ਏਡੀ ਦੂਰ ਤੱਕ ਹੈ ਜਿੱਡੀ ਦੂਰ ਚੱਲ ਗਏ ਆ। ਤੇ ਬਾਕੀ ਚਲੋ ਵੇਖਦੇ ਆ ਕੀ ਕਰਨਾ, ਆਪਣੇ ਬੰਦੇ ਤੇ ਇੱਥੇ ਬਹਿ ਗਏ ਆਂਦੇ, ਦੂਜੀ ਟ੍ਰੇਨ ਤੇ ਹੁਣ ਆਪਾਂ ਬਹਿਣਾ ਆ। ਹੁਣ 150 ਵਾਲਾ ਖਾਣ ਡੇ ਆ ਪੈਕਟ, ਚਲੋ ਖਾਂਦੇ ਆਹ। ਵੇਖੋ ਗਾਇਸ, ਆਹ ਜੇ 150 ਵਾਲਾ ਜਿਹੜਾ ਇਹਨੇ ਪੈਕਟ ਲਿਆ ਹੈ ਤੇ 150 ਵਾਲਾ ਤਾਂ ਨਹੀਂ ਹੈ ਤੇ 40 ਵਾਲਾ ਹੋਣਾ। ਉਹ ਭੱਜ ਗਿਆ ਜੇ ਪਾਣੀ ਪੀਣ। ਮਿਹਰਬਾਨ, ਇੱਧਰ ਵੇਖੀ ਮਾੜਾ ਆ। ਲਓ ਵੀ ਮਿੱਤਰੋ, ਟ੍ਰੇਨ ਆ ਚੁੱਕੀ ਆ ਤੇ ਟ੍ਰੇਨ ਤੇ ਹੁਣ ਆਪਾਂ ਬਹਿਣ ਲੱਗੇ ਆ। ਤੇ ਪਰ ਇੱਧਰ ਵੇਖ ਸਕਦੇ ਆ ਜਨਤਾ ਵੀ ਬਹੁਤ ਆ, ਇਸ ਲਈ ਮਿੰਟੋ ਮਿੰਟ ਪਹਿਲਾਂ ਟ੍ਰੇਨ ਤੇ ਚੜੀਏ, ਫਿਰ ਬਾਅਦ ਚ ਕਰਦੇ ਆ ਕੰਟੀਨਿਊ ਵਲੋਗ ਨੂੰ। ਤੇ ਪਾਈਏ ਮਿੰਟੋ ਮਿੰਟ ਟ੍ਰੇਨ ਤੇ।
ਭਾਜੀ ਧੱਕਾ।
ਹਾਂਜੀ ਵੀ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਆ Amritsar ਸਟੇਸ਼ਨ ਤੇ। ਤੇ ਆਹ ਮੁੰਡੇ ਵਾਲਾ ਮਗਰ ਵੇਖ ਹੀ ਸਕਦੇ ਆ। ਤੇ ਬਾਕੀ ਉਹ ਸਾਹਮਣੇ ਟ੍ਰੇਨ ਲੱਗੀ ਆ ਜਿੱਥੋਂ ਆਪਾਂ ਉਤਰੇ ਆ। ਹੁਣ ਬਸ ਉਹ ਉੱਥੇ ਸਾਹਮਣੇ ਚੱਲਦੇ ਆ, ਸਾਹਮਣੇ ਪੌੜੀਆਂ ਚੱਲਦੇ ਆ, ਉੱਥੋਂ ਫਿਰ ਸਿੱਧਾ ਆਪਾਂ ਜਾਵਾਂਗੇ ਦਰਬਾਰ ਸਾਹਿਬ।
ਮਾਰ ਸਾਲੇ ਕਾ ਖੋਪੜੀ ਤੋੜ, ਖੋਪੜੀ ਤੋੜ ਸਾਲੇ ਕਾ।
ਤੇ ਚਲੋ ਗਾਇਸ ਚੱਲਦੇ ਆ। ਉਹ ਵੇਖ ਲਓ, ਮਿਹਰਬਾਨ ਹੋਣੀ ਪਹਿਲਾਂ ਚੱਲ ਗਏ ਅੱਗੇ, ਕੁਝ ਖਾਣ ਲਈ ਇਹ ਲੈਣ ਗਏ ਆ। ਤੇ ਹਨੇਰਾ ਕਾਫੀ ਹੋ ਚੁੱਕਿਆ, ਉੱਪਰ ਬੱਦਲ ਵੀ ਹੋਏ ਆ, ਸ਼ਾਇਦ ਅੱਜ ਮੀਂਹ ਆਏਗਾ। ਤੇ ਆਪਾਂ ਐਕਸਟਰਾ ਕੱਪੜੇ ਲਿਆਂਦੇ ਆ, ਜੇ ਮੀਂਹ ਆ ਜਾਏਗਾ ਤੇ ਚੱਲ ਪਾ ਲਾਂਗੇ। ਇਹ ਮਿੱਤਰੋ, ਹੁਣ ਆਪਾਂ ਟੈਂਪੂ 'ਚ ਬਹਿ ਚੁੱਕੇ ਆ ਤੇ ਹੁਣ ਆਪਾਂ ਸਿੱਧਾ ਜਾ ਰਹੇ ਆ ਅਲਫਾ 1 ਮਾਲ ਜਾ ਰਹੇ ਆ।
ਕੱਟ।
ਭਾਜੀ ਧੱਕਾ।
ਟੈਂਪੂ 'ਚ ਬਹਿ ਗਿਆ ਵਾ।
ਈ ਟੈਂਪੂ, ਈ ਰਿਕਸ਼ਾ ਤੇ ਬਹਿ ਚੁੱਕੇ ਆ।
ਇਹ ਨਹੀਂ, ਟੈਂਪੂ 'ਚ ਬਹਿ ਗਏ ਆ।
ਤੇ ਉਹ ਸਿੱਧਾ ਆਪਾਂ ਜਾ ਰਹੇ ਆ ਅਲਫਾ 1 ਮਾਲ 'ਚ।
ਵੀਰੇ, ਅਲਫਾ 1 ਮਾਲ ਦਾ ਨਾਂ ਨੈਕਸਸ ਮਾਲ ਹੋ ਗਿਆ ਵਾ।
ਤੇ ਚੇਂਜ ਹੋ ਗਿਆ ਵਾ।
ਨੈਕਸਟ ਨਹੀਂ ਆ, ਮਾਲ ਆਫ Amritsar
ਨੈਕਸਸ ਭਰਾ, ਨੈਕਸਸ ਮਾਲ।
ਤੇ ਚਲੋ ਗਾਇਸ ਚੱਲਦੇ ਆ, ਉੱਥੇ ਜਾ ਕੇ ਦੇਖਦੇ ਆ।
ਨੈਕਸਸ ਨਹੀਂ ਹੈਗਾ।
ਕੁਝ ਖਰੀਦਣਾ ਤੇ ਹੈ ਨਹੀਂ ਆ, ਵੈਸੇ ਜਾਣਾ ਹੀ ਆ ਘੁੰਮਣ ਫਿਰਨ ਹੀ। ਚਲੋ ਉੱਥੇ ਚੱਲਦੇ ਆ, ਫਿਰ ਉੱਥੇ ਦਾ ਵਿਊ ਵਿਖਾਉਂਦੇ ਆ। ਸੋ ਗਾਇਸ, ਫਸਟ ਟਾਈਮ ਅਲਫਾ 1 ਮਾਲ 'ਚ ਆ ਰਿਹਾ ਮੈਂ ਤੇ ਮੈਨੂੰ ਪਤਾ ਹੀ ਨਹੀਂ ਆ, ਤੇ ਗੁਰਵਿੰਦਰ ਨੇ ਦੱਸਿਆ, ਆਂਦਾ ਸਾਰਾ ਅਲਫਾ 1 ਮਾਲ ਆ ਉਹ ਉੱਥੋਂ ਤੱਕ। ਤੇ ਚਲੋ ਚੱਲਦੇ ਆ, ਦੇਖਦੇ ਆ ਮਾਲ ਦੇ ਅੰਦਰ ਕੀ ਆ। ਆਂਦੇ ਇੱਥੇ ਆਪਣਾ ਇਹਨਾਂ ਦਾ ਸਿਨੇਮਾ ਹਾਲ ਵੀ ਆ ਵੈਸੇ। ਤੇ ਜੇ ਤੁਸੀਂ ਆਏ ਜੇ ਤੇ ਕਮੈਂਟ 'ਚ ਜ਼ਰੂਰ ਦੱਸਿਓ। ਤੇ ਚਲੋ ਚੱਲਦੇ ਆ, ਉਹ ਦੋਵੇਂ ਤੇ ਪਹਿਲਾਂ ਹੀ ਅੱਗੇ ਭੱਜ ਗਏ ਆ। ਤੇ ਚਲੋ ਦੇਖਦੇ ਆ, ਇੱਧਰਲੇ ਬੰਨੇ ਵੈਸੇ ਵਧੀਆ ਤੇ ਬਹੁਤ ਬਣਾਇਆ ਵਾ। ਚਲੋ ਚੱਲਦੇ ਆ ਜੀ। ਆਹ ਲੱਗਦਾ ਆਹ ਮੋਲ ਹੀ ਆ ਓਏ, ਬਹੁਤ ਵਧੀਆ ਵੈਸੇ ਹਨਾ, ਪੂਰੀ ਵਧੀਆ ਫੀਲਿੰਗ ਆਉਣ ਡਈ ਇੱਥੇ। ਗਾਇਸ, ਜੇ ਤੁਸੀਂ ਵੀ Amritsar ਆਓ ਤੇ ਜ਼ਰੂਰ ਇੱਥੇ ਘੁੰਮੋ ਆਣ ਕੇ ਅਲਫਾ 1 ਚ।
ਇੱਥੇ ਜਿਹੜੇ ਲਾਂਚ ਆਈਫੋਨ ਹੁੰਦੇ ਆ ਨਾ, ਜਿਹੜਾ ਆਈਫੋਨ ਜਿਹੜੇ ਆਈਫੋਨ ਲਾਂਚ ਹੁੰਦੇ ਆ ਨਾ ਇੱਥੇ, ਉਹ ਵੀ ਇੱਥੇ ਹੁੰਦੇ ਹੀ ਆ ਫੋਟੋਆਂ ਖਿੱਚਣ, ਪਰ ਉਹ ਫੋਟੋਆਂ ਸ਼ੇਅਰ ਨਹੀਂ ਕਰਦੇ।
ਹੈਂ, ਅੱਛਾ ਅੱਛਾ। ਲਓ ਵੀ ਮਿੱਤਰੋ, ਆਂਦੇ ਇੱਥੇ ਆਈਫੋਨ ਸਭ ਤੋਂ ਪਹਿਲਾਂ ਲਾਂਚ ਹੁੰਦੇ ਆ। ਚਲੋ ਐਂਟਰੀ ਆ ਅੰਦਰ ਕਰਦੇ ਆ, ਉਹ ਸਾਹਮਣੇ ਤੁਸੀਂ ਵੇਖ ਸਕਦੇ ਆ। ਇੱਥੇ ਮੈਂ ਬੰਦ ਕਰਦਾ ਵੀਡੀਓ, ਅੰਦਰ ਜਾ ਕੇ ਔਨ ਕਰਦੇ ਆ। ਲਓ ਵੀ ਮਿੱਤਰੋ, ਅੰਦਰ ਤੇ ਆ ਚੁੱਕੇ ਆ ਤੇ ਅੰਦਰ ਬਾਈ ਤੁਸੀਂ ਵੇਖ ਹੀ ਸਕਦੇ ਜੇ, ਵਲੋਗ ਬਣਾਉਣ ਲਈ ਤੇ ਇਹ ਜਗ੍ਹਾ ਬਹੁਤ ਵਧੀਆ ਵੈਸੇ। ਆਹ ਥੱਲੇ ਨੂੰ ਵੀ ਜਾਂਦੀ ਆ ਜਗ੍ਹਾ। ਹੈਂ, ਮੋਲ ਬਹੁਤ ਹੀ ਵੱਡਾ ਵੈਸੇ ਹਨਾ, ਪਹਿਲੀ ਵਾਰੀ ਆਏ ਆ। ਚਲੋ ਦੇਖਦੇ ਆ, ਇੱਧਰ ਕੱਪੜਿਆਂ ਦੀ ਸੇਲ ਆ ਲੱਗਦੀ। ਤੇ ਕੌਣ ਥੱਲੇ ਚੱਲੀਏ? ਚਲੋ ਥੱਲੇ ਚੱਲਦੇ ਪਹਿਲਾਂ। ਲੈ ਬਈ ਉੱਤੇ ਵੀ ਹੈ ਜੇ ਕੰਮ, ਉੱਤੇ ਬਾਅਦ ਚ ਜਾਂਦੇ, ਪਹਿਲਾਂ ਥੱਲੇ ਚੱਲੀਏ।
ਚੱਲ ਜੋਬਨ, ਮੇਰੀ ਵੀਡੀਓ ਫਿਰ।
ਥੱਲੇ ਆਪਣਾ ਮਿੱਤਰ ਆ ਅਭਿਸ਼ੇਕ, ਉਹਨੂੰ ਮਿਲ ਕੇ ਆਉਂਦੇ ਆ। ਲਓ ਵੀ ਮਿੱਤਰੋ, ਚੱਲਦੇ ਆ ਆਪਾਂ ਥੱਲੇ ਸਭ ਤੋਂ ਪਹਿਲਾਂ।
ਮੈਂ ਕਰਾਂ।
ਤੇ ਥੱਲੇ ਚੱਲਦੇ ਆ, ਬਾਅਦ 'ਚ ਵੇਖਦੇ ਆ। ਉਹ ਮਿਹਰਬਾਨ ਵੀਡੀਓ ਬਣਾਉਣੀ ਆ, ਵੀਡੀਓ ਬਾਅਦ ਚ ਬਣਾਉਂਦੇ ਆ। ਇਹ ਥੱਲੋਂ ਗਾਇਸ ਤੁਸੀਂ ਵੇਖ ਹੀ ਸਕਦੇ ਜੇ, ਥੱਲੋਂ ਬਹੁਤ ਹੀ ਸ਼ਾਨਦਾਰ ਵੈਸੇ ਤੇ ਆਪਣਾ ਸਾਰਾ। ਆਹ ਟੋਏ ਸ਼ੋਪ ਆ ਸ਼ਾਇਦ। ਲਓ ਵੀ ਮਿੱਤਰੋ, ਇੱਧਰ ਤੁਸੀਂ ਵੇਖ ਸਕਦੇ ਆ ਅਭਿਸ਼ੇਕ। ਹੋਰ ਅਭੀ ਕਿੱਦਾਂ?
ਯਾਰ ਤੂੰ ਮੇਰੀ
ਵਧੀਆ ਵਧੀਆ, ਚੱਲ ਵਧੀਆ ਚਾਹੀਦਾ ਭਰਾ। ਇੱਧਰ ਗਾਇਸ ਤੁਸੀਂ ਵੇਖ ਸਕਦੇ ਆਪਣੇ ਸ਼ੂਜ਼ ਦੀ ਦੁਕਾਨ, ਤੇ ਬਾਕੀ ਇੱਧਰ ਸ਼ਾਇਦ ਸਾਹਮਣੇ ਫੇਰ ਕੱਪੜਿਆਂ ਦੀ ਆ, ਕੱਪੜੇ ਹੀ ਜ਼ਿਆਦਾ ਵਾ ਮੋਲ 'ਚ ਹਨਾ। ਤੇ ਚਲੋ ਚੱਲਦੇ, ਮੈਂ ਮੋਲ ਤੇ ਬਹੁਤ ਵੱਡਾ ਵਾ, ਘੁੰਮਦੇ ਆ ਥੱਲੇ ਉੱਤੇ ਸਾਰਾ ਵਿਖਾਵਾਂਗੇ ਤੁਹਾਨੂੰ ਵੀ। ਆਹ ਕੀ ਚੀਜ਼ ਆ ਇੱਥੇ? ਆਹ ਕੀ ਚੀਜ਼? ਚੱਲ ਚੱਲੀਏ, ਛੁੱਟੀ ਹੋ ਗਈ ਆ। ਆਹ ਬੰਦਾ ਆਪਣਾ ਇੱਥੇ ਕੰਮ ਕਰਦਾ ਅਭਿਸ਼ੇਕ, ਜੇ ਇੱਥੇ ਆਓ ਤੇ ਇਹਨੂੰ ਜ਼ਰੂਰ ਕੰਟੈਕਟ ਕਰੋ ਇੱਥੇ।
ਜ਼ਰੂਰ ਆਇਓ।
ਹਾਂ, ਮੋਲ ਤੇ ਜ਼ਰੂਰ ਆਓ। ਤੇ ਚਲੋ ਚੱਲਦੇ ਹਾਂ। ਓਏ ਆ ਗਈ ਅਭਿਸ਼ੇਕ, ਆਹ ਚੀਜ਼ ਕੀ ਆ ਇੱਥੇ?
ਇਹ ਇੱਥੇ ਮਿਲਦੇ, ਉਹ ਪਰਫਿਊਮ ਮਿਲਦੇ ਆ।
ਪਰਫਿਊਮ
ਨਹੀਂ ਮਮਾ, ਫ੍ਰੀ ਦਾ ਤੈਨੂੰ ਲੱਗਦਾ
ਉਹ ਫ੍ਰੀ ਭਾਲਦਾ ਵਾ।
ਪਿੰਡਾਂ ਵਾਲੇ ਫ੍ਰੀ ਲੈਂਦੇ ਹੁੰਦੇ ਆ। ਤੂੰ ਤੇ ਮੈਂ ਤੈਨੂੰ ਕਹਿਣਾ
ਇੱਧਰ ਵੀ ਗਏ ਸਾਹਮਣੇ ਵੇਖ ਸਕਦੇ ਜੇ ਕੱਪੜਿਆਂ ਦੀ ਸ਼ੋਪ ਇੱਥੇ ਫੇਰ ਆ ਗਈ ਆ। ਤੇ ਉਹ ਸਾਹਮਣੇ ਆਪਣੇ ਆ ਗਈ ਆ, ਇਹ ਆਯੁਰਵੈਦਿਕ ਸਮਾਨ ਆ ਸ਼ਾਇਦ। ਤੇ ਇੱਧਰ ਐਪਲ ਦਾ ਕੰਮ ਇੱਥੋਂ ਮਿਲਦਾ ਜੇ ਕੋਈ ਵੀ ਸਮਾਨ ਚਾਹੀਦਾ ਐਪਲ ਦਾ। ਹੈਂ ਅਭੀ ਅੰਦਰ ਜਾਣਾ, ਅੰਦਰ ਮਾਮਾ ਹੈ ਨਹੀਂ ਉਹ ਪੈਸੇ ਇੰਨੇ ਐਪਲ ਦਾ ਸਮਾਨ ਵੇਖਣ ਲਈ। ਉਹ ਲਓ ਵੀ ਆ, ਇੱਥੋਂ ਚੈੱਕ ਕਰੋ ਗਾਇਸ, ਸਾਹਮਣੇ ਸਾਰੇ ਫੋਨ ਲੱਗੇ ਆ, ਜਿਹਨੇ ਜਿਹੜਾ ਵੀ ਲੈਣਾ ਲੈ ਸਕਦੇ ਜੋ। ਉਹ ਇੱਧਰ ਦੁਕਾਨਾਂ ਲੱਗਦਾ ਬੰਦ ਹੋਣ ਡੀਆਂ, ਤੁਹਾਨੂੰ ਪਹਿਲਾਂ ਕਿਹਾ ਸੀ ਟਾਈਮ ਨਾਲ ਆ ਜਾਓ, ਤੇ ਟਾਈਮ ਨਾਲ ਇਹ ਆਏ ਨੇ ਗਾਇਸ। ਹਾਂ ਚਲੋ ਵੇਖਦੇ ਆ, ਘੁੰਮਦੇ ਮਾੜਾ ਮੋਟਾ ਇੱਥੇ। ਲਓ ਵੀ ਮਿੱਤਰੋ, ਇੱਧਰ ਤੁਸੀਂ ਸਾਹਮਣੇ ਵੇਖੋ ਪਹਿਲਾਂ ਤੇ ਆਹ ਲਿਫਟ ਆ ਸ਼ਾਇਦ, ਬਹੁਤ ਹੀ ਲੰਮੀ ਵੀ ਲਿਫਟ। ਇੱਧਰ ਵੀ ਗਾਇਸ ਤੁਸੀਂ ਦੇਖ ਸਕਦੇ ਜੇ ਆਹ ਛੋਟੇ ਬੱਚਿਆਂ ਲਈ ਬਣਾਇਆ ਗਿਆ ਆਪਣੇ ਖੇਡਣ ਖੂਡਣ ਲਈ, ਜਿੱਦਾਂ ਫੌਜੀਆਂ ਦਾ ਹੀ ਸਾਰਾ ਕੰਮ ਹੁੰਦਾ। ਉਧਰ ਗਾਇਸ ਚੈੱਕ ਕਰੋ ਲਿਫਟ, ਇਹ ਲਿਫਟ ਜਾਏਗੀ ਉੱਤੇ ਤੱਕ, ਉੱਤੇ ਤੱਕ, ਇੱਥੇ ਤੱਕ ਹੀ ਮੇਰੇ ਹਿਸਾਬ ਨਾਲ ਜਾਏਗੀ। ਨਹੀਂ ਨਹੀਂ, ਉਹ ਉੱਤੇ ਚਲ ਗਈ ਓਏ। ਤੇ ਚਲੋ ਚੱਲਦੇ ਹਾਂ, ਇੱਥੇ ਖਾਣ ਪੀਣ ਦੀ ਬੜੀ ਸਮੈਲ ਆਉਣ ਡਈ ਆ, ਲੱਗਦਾ ਇੱਥੇ ਖਾਣ ਨੂੰ ਵਧੀਆ ਹੋਏਗਾ ਸਮਾਨ। ਤੇ ਲਿਆਓ ਭਾਜੀ ਫੋਟੋ ਇਹ ਖਿੱਚਦੀ ਹੈ ਗੁਰਵਿੰਦਰ ਦੀ, ਤੇ ਫਿਰ ਕਰਦੇ ਹਾਂ ਬਾਅਦ ਚ ਕੰਟੀਨਿਊ। ਇੱਧਰ ਵੀ ਗਾਇਸ ਤੁਸੀਂ ਵੇਖ ਸਕਦੇ ਆਪਾਂ ਸਭ ਤੋਂ ਉੱਤੇ ਆ ਚੁੱਕੇ ਹਾਂ, ਤੇ ਇੱਥੇ ਖਾਣ ਪੀਣ ਦਾ ਇਹਨਾਂ ਨੇ ਸਮਾਨ ਰੱਖਿਆ। ਇੱਧਰਲੇ ਬੰਨੇ ਤੁਸੀਂ ਵੇਖ ਸਕਦੇ ਜੇ ਆ ਖਾਣ ਪੀਣ ਦਾ ਸਾਰਾ ਇੱਥੇ ਸਮਾਨ ਆ, ਉੱਪਰ ਬਰਗਰ ਜੋ ਵੀ ਨਿਊਡਲ ਵਗੈਰਾ ਸਾਰਾ ਇੱਧਰ ਮਿਲ ਜੇਗਾ। ਤੇ ਚਲੋ ਚੱਲਦੇ ਹਾਂ ਆਪਾਂ, ਬਾਕੀ ਆਪਣੇ ਗਾਇਸ ਕਿੱਥੇ ਚਲ ਗਏ ਆ ਦੋਸਤ ਆਪਣੇ, ਉਹ ਲੱਗਦਾ ਉੱਧਰ ਹੀ ਫਿਰਨ ਡੇ, ਕਿਤੇ ਘੁੰਮਣ ਡੇ ਆ। ਗਾਇਸ ਆਪਣਾ ਜੋਬਨ ਇੱਥੇ ਫਿਰਨ ਡਿਆ। ਭਰਾ ਖਾਣ ਖੂਨ ਨੂੰ ਕਹ ਤੁਸੀਂ ਵੀ ਕਰ ਲਓ।
ਮਹਿੰਗਾ ਬੜਾ ਯਾਰ।
ਹੈਂ, ਮਹਿੰਗਾ ਬੜਾ ਆਂਦੇ। ਚਲੋ ਵੇਖਦੇ ਆ ਗਾਇਸ ਅਸੀਂ ਕਰਨਾ ਕੀ ਆ ਹੁਣ। ਗੁਰਵਿੰਦਰ ਵੀ ਇੱਥੇ। ਹਾਂ ਗੁਰਵਿੰਦਰ, ਇੱਧਰ ਦੱਸ ਫਿਰ।
ਆ ਗਈ ਆ।
ਹੈਂ, ਮੁੰਡਿਆ, ਆ ਥੋੜ੍ਹਾ ਨਾ ਗੱਲ ਆ। ਹੁਣ ਆਪਾਂ ਇੱਥੇ ਬੈਠ ਚੁੱਕੇ ਆ ਆਪਣੇ ਕੁਰਸੀਆਂ ਤੇ, ਹੋਰ ਕਿੱਥੇ ਬਹਿਣਾ ਵਾ, ਬੈਠ ਚੁੱਕੇ ਆ। ਤੇ ਗੁਰਵਿੰਦਰ ਨੇ ਆਰਡਰ ਕੀ ਕੀਤਾ? ਗੁਰਵਿੰਦਰ ਨੇ ਕੋਈ ਨਹੀਂ ਆਰਡਰ ਕੀਤਾ, ਸਾਰੇ ਆਰਡਰ ਕੀਤੇ ਆਪਣੇ ਜੋਬਨ ਨੇ ਤੇ ਗੁਰਵਿੰਦਰ ਨੇ ਬਸ ਪੈਸੇ ਦਿੱਤੇ ਆ, ਆਰਡਰ ਸਾਰੇ ਆਪਾਂ ਕੀਤੇ ਆ। ਤੇ ਬਰਗਰ ਹੋਰ ਕੀ ਆ, ਫਰੈਂਚ ਫਰਾਈ।
ਠੀਕ ਆ।
ਤੇ ਚਲੋ ਚੈੱਕ ਕਰਦੇ ਆ ਇੱਥੋਂ ਦਾ ਸਵਾਦ ਵੀ ਅਲਫਾ ਵਨ ਦਾ। ਸਾਹਮਣੇ ਕੋਈ ਵੀ ਨਹੀਂ ਆ, ਤਾਂ ਵੀ ਮੈਂ ਸਾਹਮਣੇ ਵਿਖਾਉਣ ਡਿਆ ਵਾਂ। ਤੇ ਇੱਧਰ ਬਰਗਰ ਚੈੱਕ ਕਰੋ ਬਣਿਆ ਵਾ। ਇੱਧਰ ਗਾਇਸ ਤੁਸੀਂ ਵੇਖ ਸਕਦੇ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਫੇਰ ਗੁਰਵਿੰਦਰ ਆਪਣੇ ਟਰੀਟ ਦੇਣ ਡਿਆ। ਇੱਧਰ ਪਹਿਲਾਂ ਆ ਗਏ ਨੇ, ਕੌਣ ਖਾਣੀ ਆਂਦੇ ਔਰ ਜੋਬਨ ਉੱਧਰ ਚਲ ਗਿਆ। ਮਿਹਰਬਾਨ ਨੇ ਸਭ ਤੋਂ ਪਹਿਲਾਂ ਹੱਲਾ ਬੋਲਤਾ ਆ। ਮਿਹਰਬਾਨ ਤੂੰ ਪਰੇ ਹੋਇਆ ਸਾਡੀ ਲਾਈਨ 'ਚ। ਹੁਣ ਆਪਾਂ ਖਾਣ ਲੱਗੇ ਆ, ਆਪਾਂ ਲੱਗੇ ਖਾਣਾ, ਉਹ ਸਾਹਮਣੇ ਭਾ ਆਪਣਾ ਡਿਆ ਕਰਨ।
ਮੈਂ ਖੋਲਣੀ ਆ ਮੈਨੂੰ ਗੱਲ। ਜੋ ਬਣੇ।
ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਰੰਗ ਪੰਜਾਬ ਆ ਚੁੱਕੇ ਆ। ਇੱਧਰ ਤੁਸੀਂ ਵੇਖ ਹੀ ਸਕਦੇ ਜੇ। ਤੇ ਆਪਣੇ ਗੁਰਵਿੰਦਰ ਹੁਣੀ ਪਤਾ ਨਹੀਂ ਕਿੱਧਰ ਚਲ ਗਏ ਆ। ਆਪਣਾ ਜੋਬਨ ਤੇ ਇੱਥੇ ਹੀ ਆ।
ਚੰਗਾ ਚੰਗਾ।
ਤੇ ਰੰਗ ਪੰਜਾਬ ਪਹੁੰਚ ਚੁੱਕੇ ਆ, ਪਤਾ ਨਹੀਂ ਕਿੱਥੇ ਚਲ ਗਏ ਯਾਰ ਗੁਰਵਿੰਦਰ ਹੁਣੀ। ਆਈਸਕ੍ਰੀਮ ਸ਼ੋਪ ਲਾਦੀ ਨਵੀਂ ਖੁੱਲ ਗਈ ਇੱਥੇ, ਚਲੋ ਵੇਖਦੇ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਆਪਾਂ ਜਲਿਆਂ ਵਾਲੇ ਬਾਗ ਤੇ ਥੋੜਾ ਜਿਹਾ ਲਾਗੇ ਪਹੁੰਚਣ ਵਾਲੇ ਆ।
ਪੁੱਛਾਂ ਦੇ ਹੋਟਿਆ ਜਗ੍ਹਾ
ਜਲਿਆਂ ਵਾਲੇ ਬਾਗ ਤੇ ਪਹੁੰਚਣ ਲੱਗੇ ਆ। ਮਿਹਰਬਾਨ ਪਿੱਛੇ ਰਹਿ ਜਾਂਦਾ, ਜਦੋਂ ਨਹੀਂ ਉਦੋਂ ਇਹਨੇ ਪਿੱਛੇ ਰਹਿਣਾ ਹੁੰਦਾ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਸੰਗਤ ਕਾਫੀ ਦਰਬਾਰ ਸਾਹਿਬ 'ਚ ਵੇਖਣ ਨੂੰ ਮਿਲਣ ਡਈ ਆ। ਅਜੇ ਅੰਦਰ ਵੀ ਨਹੀਂ ਆਪਾਂ ਗਏ, ਕਿਉਂਕਿ ਗਾਇਜ਼ ਤੁਹਾਨੂੰ ਪਤਾ ਹੀ ਆ ਜਿੱਦਾਂ ਵੀ ਸ਼ਨੀਵਾਰ ਐਤਵਾਰ ਇੱਥੇ ਉਹ ਹੁੰਦਾ ਆਪਣੇ ਚੁਪਹਿਰਾ ਸਾਹਿਬ ਹੁੰਦਾ ਆ, ਉਸ ਕਰਕੇ। ਤੇ ਚਲੋ ਚੱਲਦੇ ਆਪਾਂ ਵੀ ਅੰਦਰ। ਇਸ ਵੇਲੇ ਜਲਿਆਂ ਵਾਲਾ ਬਾਗ ਤੇ ਬੰਦ ਹੀ ਹੁੰਦਾ ਵਾ, ਉਹ ਸਵੇਰੇ ਖੁੱਲ੍ਹਦਾ ਵਾ। ਤੇ ਕੋਈ ਨਹੀਂ, ਚੱਲਦੇ ਆ ਅੰਦਰ, ਬਾਕੀ ਤੁਹਾਨੂੰ ਦਰਸ਼ਨ ਵਗੈਰਾ ਕਰਾਉਂਦੇ ਆ। ਗਾਇਸ ਹੁਣ ਸਭ ਤੋਂ ਪਹਿਲਾਂ ਆਪਾਂ ਆ ਚੁੱਕੇ ਆ ਆਪਣੇ ਜੋੜੇ ਜਮ੍ਹਾਂ ਕਰਾਉਣ। ਇੱਧਰ ਤੁਸੀਂ ਵੇਖ ਹੀ ਸਕਦੇ ਜੇ, ਜੋੜੇ ਜਮ੍ਹਾਂ ਕਰਾਈਏ ਸਾਹਮਣੇ ਜੋੜਾ ਘਰ 'ਚ। ਤੇ ਬਾਅਦ 'ਚ ਆਪਾਂ ਜਾਂਦੇ ਆ ਦਰਬਾਰ ਸਾਹਿਬ। ਚੱਲੀਏ ਭਾਜੀ ਬਾਅਦ 'ਚ ਕਿ ਮੋਬਾਈਲ ਚਾਰਜ ਕਰਨੇ ਪਹਿਲਾਂ?
ਹਾਂਜੀ ਭਾਜੀ। ਨਹੀਂ, ਦਰਬਾਰ ਸਾਹਿਬ ਪਹਿਲਾਂ ਭਾਜੀ।
ਦਰਬਾਰ ਸਾਹਿਬ ਜਾਣਾ। ਤੇ ਮਿੱਤਰੋ ਫਿਰ ਚੱਲਦੇ ਆ ਦਰਬਾਰ ਸਾਹਿਬ। ਤੇ ਮੋਬਾਈਲ ਵੀ ਵੈਸੇ ਚਾਰਜ ਕਰਨੇ ਆ, ਮੇਰਾ ਤਾਂ ਪੂਰਾ ਡੈੱਡ ਹੋਏ ਨਾ, ਵਲੋਗ ਵਿੱਚ ਹੀ ਰਹਿ ਜਾਣਾ ਆਪਣਾ, ਤੇ ਘਰੇ ਜਾ ਕੇ ਫਿਰ ਕੰਟੀਨਿਊ ਕਰਾਂਗੇ। ਸੋ ਗਾਇਸ ਤੁਸੀਂ ਸਾਹਮਣੇ ਵੇਖ ਸਕਦੇ ਜੇ ਨਾਈਟ ਵਿਊ ਆਪਣੇ।
ਮੇਰਾ ਵੀ ਰੱਖ ਦੇ।
ਆਪਣੇ।
ਮੇਰਾ ਵੀ ਰੱਖ ਦੇ।